ਨਮਸਕਾਰ ਜੀ ਸਾਰਿਆਂ ਨੂੰ ਤੇ ਸਤਿ ਸ੍ਰੀ ਅਕਾਲ ਜੀ ਸਭ ਨੂੰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਵਾਸਤੇ ਤੁਹਾਡੇ ਏਰੀਆ 'ਚੋਂ ਆਪਾਂ ਮਸ਼ੀਨਰੀਆਂ ਤੁਹਾਡੀ ਪਸੰਦ ਦੀਆਂ ਆਪਾਂ ਲੈ ਕੇ ਪਹੁੰਚਿਆ। ਤੁਸੀਂ ਦੇਖੋਗੇ ਸਾਰੇ ਦੇਖ ਕੇ ਖੁਸ਼ ਹੋ ਜਾਓਗੇ ਆਪਣੀ ਆਹ ਵੀਡੀਓ। ਤੇ ਪੂਰੀ ਆਪਾਂ ਵੀਡੀਓ ਦੀ ਗੱਲ ਕਰਾਂਗੇ, ਪੂਰੀ ਮਸ਼ੀਨਰੀਆਂ ਦੀ ਆਪਾਂ ਗੱਲ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ whatsapp number ਸਾਰੇ ਜਣੇ ਨੋਟ ਕਰ ਲਓ, ਨੀਚੇ ਹਮੇਸ਼ਾ ਇੱਕ ਪਾਸੇ ਲਿਖਿਆ ਰਹਿੰਦਾ ਜੀ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ, ਮਹਿਲ, ਕਿਸੇ ਵੀ ਏਰੀਆ 'ਚ ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੁਸੀਂ ਇੱਕ ਵੀਡੀਓ ਪੂਰੀ ਜਾਣਕਾਰੀ ਭੇਜ ਦਿਓ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ ਟੋਟਲੀ। ਤੇ ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ verna, ਦਸ ਮਾਡਲ ਗੱਡੀ ਆ, ਓਕੇ ਕੰਡੀਸ਼ਨ ਦੀ ਆ, ਟਾਇਰ ਨਵੇਂ ਨੇ ਤੇ ਨਵੀਂ ਕੰਡੀਸ਼ਨ ਹੈ। ਡਿਮਾਂਡ ਇੱਕ ਲੱਖ ਦਸ ਹਜ਼ਾਰ ਰੁਪਈਆ ਤੇ ਕੰਡੀਸ਼ਨ ਆਲ ਓਕੇ ਆ, ਕੋਈ ਨੁਕਸ ਨਹੀਂ ਗੱਡੀ 'ਚ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਏਰੀਏ 'ਚ। ਤੇ ਗੱਡੀ ਵਧੀਆ, ਕੋਈ ਨਾ ਤਾਂ ਡੈਮੇਜ, ਨਾ ਕੋਈ ਐਕਸੀਡੈਂਟਡ, ਨਾ ਕੋਈ ਲੱਗੀ ਹੋਈ ਹੈ। ਟਾਇਰਾਂ ਦੇ ਵਿੱਚ ਆਪਾਂ ਨੂੰ ਅਲਾਈ ਲੱਗੀ ਹੋਈ ਮਿਲ ਜਾਣਗੇ। ਤੇ ਇੱਕ ਦਸ ਡਿਮਾਂਡ ਆ, ਲੈਸ ਹੋ ਜਾਊਗਾ, ਮਾਲਕ ਨੇ ਕਿਹਾ ਘਟਾ ਦਾਂਗੇ ਮੌਕੇ ਤੇ। ਤੇ ਮਾਲਕ ਦਾ ਜਿਹੜਾ ਏਰੀਆ ਹੈ ਮਲੋਟ ਹੈ ਤੇ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਗੱਲ ਤੁਸੀਂ ਕਰ ਲਿਓ। ਸੈਕਿੰਡ ਵਾਲੀ ਗੱਡੀ ਆਪਾਂ ਤੁਹਾਡੇ ਵਾਸਤੇ Honda ਦੀ ਅਮੇਜ਼ ਲੈ ਕੇ ਪਹੁੰਚੇ ਹਾਂ ਜੀ। Honda Amaze first owner ਗੱਡੀ ਹੈ, ਦਿੱਲੀ ਨੰਬਰ ਹੈ ਤੇ ਐਨ ਓ ਸੀ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਗੱਡੀ ਦੇ ਵਿੱਚ ਕਮੀ ਕਿਸੇ ਤਰ੍ਹਾਂ ਦੀ ਕੋਈ ਆਪਾਂ ਨੂੰ ਨਹੀਂ ਮਿਲਣੀ। ਜਾ ਕੇ ਗੱਡੀ ਦੇਖਣੀ ਹੋਵੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਰੰਗ ਸਾਰਾ ਜੈਨੂਅਨ ਹੈ, ਪੰਦਰਾਂ ਮਾਡਲ ਗੱਡੀ ਹੈ ਤੇ ਫਸਟ ਓਨਰ ਹੈ ਜੀ। ਦੋ ਸੱਤਰ ਮਾਲਕ ਨੇ ਡਿਮਾਂਡ ਆਪਣੇ ਕੋਲੇ ਪਾਈ ਹੈ ਤੇ ਸੋਰੀ ਡਿਮਾਂਡ ਨਹੀਂ ਹੈਗੀ, ਫਿਕਸ ਰੇਟ ਇਹਨਾਂ ਨੇ ਆਖਿਆ ਗਾ। ਫਿਕਸ ਰੇਟ ਦੇ ਵਿੱਚ ਗੱਡੀ ਆਪਣੇ ਕੋਲੇ ਪਹੁੰਚੀ ਹੈ ਦੋ ਸੱਤਰ। ਮਾਲਕ ਕਹਿੰਦੇ ਆ ਨਾ ਘਟਾਉਣੀ ਹੈ ਨਾ ਵਧਾਉਣੀ ਹੈ, ਫਿਕਸ ਰੇਟ ਹੈ ਜੀ। ਪੰਦਰਾਂ ਮਾਡਲ ਹੈ ਤੇ ਮਾਲਕ ਦਾ ਏਰੀਆ ਬਠਿੰਡਾ, ਬਠਿੰਡੇ ਲਾਗੇ ਇਹਨਾਂ ਦਾ ਪਿੰਡ ਹੈ, ਉੱਥੇ ਗੱਡੀ ਖੜੀ ਹੈ ਮਾਲਕ ਦੇ ਘਰੀ। ਮਾਲਕ ਨੇ ਵੀਡੀਓ ਬਹੁਤ ਵਧੀਆ ਚੰਗੀ ਤਰ੍ਹਾਂ ਇਹਨਾਂ ਨੇ ਬਣਾ ਕੇ ਭੇਜੀ ਹੈ ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਵੀਡੀਓ ਦੇਖ ਕੇ। ਤੁਹਾਨੂੰ ਸਾਰਿਆਂ ਨੂੰ ਮੈਂ ਕਹਿਣਾ ਹੁੰਦਾ ਜੀ, ਹਰ ਰੋਜ਼ ਆਪਣੇ ਕੋਲੇ ਇੱਕ ਵੀਡੀਓ ਜਿਹੜੀ ਮਸ਼ੀਨਰੀ ਜਾਂ ਕੋਠੀ ਮਕਾਨ ਕੁਛ ਵੀ ਭੇਜ ਦਿਓ, ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ ਤੇ ਫੋਨ ਨੂੰ ਟੇਢਾ ਕਰਕੇ ਬਣਾ ਕੇ ਭੇਜਿਆ ਕਰੋ, ਜਿਵੇਂ ਕਿ ਇਹਨਾਂ ਨੇ ਆਪਦੀ ਗੱਡੀ ਦੀ ਬਣਾ ਕੇ ਆਪਣੇ ਕੋਲੇ ਭੇਜੀ ਹੋਈ ਹੈ ਜੀ। ਬਾਕੀ ਵੀਡੀਓ 'ਚ ਸਾਰਾ ਕੁਛ ਇਹਨਾਂ ਨੇ ਦਿਖਾਇਆ ਤੇ ਰੇਟ ਤੁਹਾਨੂੰ ਮੈਂ ਦੱਸ ਦਿੱਤਾ, ਬਾਕੀ ਸਾਰਾ ਕੁਛ ਪਤਾ ਲੱਗ ਗਿਆ ਹੋਊਗਾ। ਨੰਬਰ ਰਹਿ ਗਿਆ ਜੀ, ਉਹ ਤੁਸੀਂ ਨੋਟ ਕਰ ਲਓ। ਦੋ ਨੰਬਰ ਇਹਨਾਂ ਨੇ ਆਪਦੇ ਦਿੱਤੇ ਆ ਜੀ। ਪਹਿਲਾ ਨੰਬਰ ਹੈ ਅਠਾਨਵੇਂ ਇੱਕ ਸੌ ਸਤਵੰਜਾ ਤੇ ਉਣਹੱਤਰ ਦੋ ਸੌ ਤਰਤਾਲੀ। ਦੂਜਾ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਨੌ ਅਠਤਾਲੀ ਜ਼ੀਰੋ ਬਿਆਲੀ। ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਫੋਨ ਤੁਸੀਂ ਲਗਾ ਸਕਦੇ ਹੋ।
ਹੁਣ ਆਪਾਂ ਤੀਸਰੀ ਗੱਡੀ ਦੀ ਗੱਲ ਕਰਦੇ ਹਾਂ। ਤੀਸਰੀ ਗੱਡੀ ਜਿਹੜੀ ਆਪਣੇ ਕੋਲੇ ਪਹੁੰਚੀ ਹੈ, ਜੈਨ ਮਾਲਕ ਨੇ ਭੇਜੀ ਆ, ਪੰਜਾਬ ਨੰਬਰ ਹੈ। ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਗੱਡੀ ਦੀ ਦਿਖ ਰਹੀ ਹੈ। ਬਾਕੀ ਚਾਰੇ ਪਾਸੋਂ ਇਹਨਾਂ ਨੇ ਬਹੁਤ ਵਧੀਆ ਫੋਟੋਆਂ ਖਿੱਚ ਕੇ ਭੇਜੀਆਂ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਇਹਨਾਂ ਨੇ ਬਹੁਤ ਵਧੀਆ ਚੰਗੀ ਤਰ੍ਹਾਂ ਫੋਟੋਆਂ ਖਿੱਚ ਕੇ ਭੇਜੀਆਂ, ਜਿਵੇਂ ਕਿ ਸਾਰਾ ਕੁਝ ਇਹਨਾਂ ਨੇ ਦਿਖਾਇਆ। ਸੀਟ ਕਵਰ ਬਹੁਤ ਵਧੀਆ ਟੌਪ ਕੁਆਲਿਟੀ ਦੇ ਚੜਵਾ ਰੱਖੇ ਹੈ। ਅੰਦਰ ਜੇ ਮੈਟ ਦੀ ਗੱਲ ਕਰੀਏ, ਮੈਟ ਵਿਛਾਏ ਹੋਏ ਆ ਜੀ, ਮੈਟਿੰਗ ਵਧੀਆ ਹੋਈ ਹੈ, ਗੱਡੀ 'ਚ ਕਮੀ ਕੋਈ ਨਹੀਂ। ਤੇ ਗੱਡੀ ਦਾ ਰੰਗ ਤੁਸੀਂ ਆਪੇ ਦੇਖ ਲਓ, ਬਹੁਤ ਜ਼ਿਆਦਾ ਸ਼ਾਈਨਿੰਗ ਦੇ ਵਿੱਚ ਪਿਆ ਜੀ। ਦੋ ਹਜ਼ਾਰ ਛੇ ਮਾਡਲ ਆਪਾਂ ਨੂੰ ਗੱਡੀ ਮਿਲ ਜੂਗੀ ਤੇ ਛੱਬੀ ਤੱਕ ਇਹਨਾਂ ਨੇ ਪਾਸਿੰਗ ਅੱਗੇ ਰੀਨਿਊ ਕਰਵਾਈ ਹੋਈ ਹੈ। ਰੇਟ ਤਿਹੱਤਰ ਹਜ਼ਾਰ ਰੁਪਇਆ ਇਹਨਾਂ ਨੇ ਕਿਹਾ। ਨਾਭਾ ਮਾਲਕ ਦਾ ਏਰੀਆ, ਜਾ ਕੇ ਕਿਸੇ ਮੇਰੇ ਭਰਾ ਨੂੰ ਪਸੰਦ ਆਈ ਹੈ ਜਾ ਕੇ ਦੇਖ ਸਕਦੇ ਹੋ। ਗੱਲ ਕੋਈ ਵੀ ਕਰਨੀ ਹੈ ਤਾਂ ਜਾ ਕੇ ਵੀ ਕਰ ਸਕਦੇ ਹੋ, ਜੇ ਫੋਨ ਤੇ ਕਰਨੀ ਹੈ ਫੋਨ ਤੇ ਵੀ ਕਰ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਗੱਲ ਕਰਕੇ ਤੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ ਜੀ। ਆਹ ਜਿਹੜੀ ਜਨ ਗੱਡੀ ਹੈ, ਇਹਦੇ ਬਾਰੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ, ਸਾਰਾ ਕੁਝ ਦੇਖ ਲਿਆ ਹੋਊਗਾ। ਨੰਬਰ ਵੀ ਆਪਾਂ ਮਾਲਕ ਦਾ ਸਕਰੀਨ ਤੇ ਤੁਹਾਨੂੰ ਦੇ ਦਿੱਤਾ ਜੀ। ਤੇ ਅੱਗੇ ਹੋਰ ਵੀ ਮਸ਼ੀਨਰੀਆਂ ਬਹੁਤ ਸਾਰੀਆਂ, ਉਹਨਾਂ ਦੀ ਵੀ ਆਪਾਂ ਕੱਲੀ ਕੱਲੀ ਕਰਕੇ ਗੱਲ ਕਰਾਂਗੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਪਹਿਲਾਂ ਤਾਂ ਮੈਨੂੰ ਦੱਸੋ ਜੀ, ਤੁਸੀਂ ਕਮੈਂਟ ਕਰਕੇ ਨੀਚੇ ਕਮੈਂਟ ਕਰਿਓ ਜਰੂਰ। ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਜੀ ਤਾਂ ਸਾਰੇ ਜਣੇ ਲਾਈਕ ਕਰ ਦਿਓ, ਨੀਚੇ ਇੱਕ ਲਾਈਕ ਦਾ ਬਟਨ ਹੈ ਜੀ, ਵੀਡੀਓ ਨੂੰ ਸਾਰੇ ਜਣੇ ਲਾਈਕ ਕਰ ਦਿਆ ਕਰੋ, ਕਿਉਂਕਿ ਲਾਈਕ ਕਰਨ ਦੇ ਵਿੱਚ ਨਾ ਤਾਂ ਕੋਈ ਕਮਿਸ਼ਨ ਨਾ ਕੋਈ ਪੈਸੇ, ਕੁਛ ਨਹੀਂ ਲੱਗਦਾ ਜੀ। ਤੇ ਨਾਲ ਦੀ ਨਾਲ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤੇ ਪਹਿਲਾਂ ਤੋਂ ਵੀ ਤੁਸੀਂ ਜੁੜੇ ਹੋਏ ਹੋ ਤੇ ਹਾਲੇ ਤੱਕ ਚੈਨਲ ਨਾਲ ਤੁਸੀਂ ਜੁੜੇ ਨਹੀਂ ਹੈਗੇ, ਚੈਨਲ ਨੂੰ ਸਬਸਕ੍ਰਾਈਬ ਤੁਸੀਂ ਨਹੀਂ ਕੀਤਾ ਹੈਗਾ, ਤਾਂ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਦਿਓ, ਕਿਉਂਕਿ ਆਪਾਂ ਹਰ ਰੋਜ਼ ਨਵੀਆਂ ਕੋਠੀਆਂ ਤੇ ਮਕਾਨ ਤੇ ਮਸ਼ੀਨਰੀਆਂ, ਮੋਟਰਸਾਈਕਲ, bullet, ਹਰ ਚੀਜ਼ ਆਪਾਂ ਰੋਜ਼ ਲੈ ਕੇ ਪਹੁੰਚਦੇ ਹਾਂ ਤੁਹਾਡੇ ਏਰੀਆ 'ਚੋਂ ਤੁਹਾਡੇ ਪਸੰਦ ਦੀਆਂ ਮਸ਼ੀਨਰੀਆਂ। ਤੇ ਤੁਸੀਂ ਕਮੈਂਟ ਕਰਕੇ ਵੀ ਐਡ ਕਰਵਾ ਸਕਦੇ ਹੋ ਜੇ ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ ਤੁਹਾਡੇ ਏਰੀਆ 'ਚੋਂ, ਜਿਵੇਂ ਮੋਟਰਸਾਈਕਲ ਚਾਹੀਦਾ, bullet ਚਾਹੀਦਾ, ਕੋਈ ਵੀ ਗੱਡੀ ਜਾਂ ਮਕਾਨ ਕੁਛ ਵੀ ਚਾਹੀਦਾ, ਤੁਸੀਂ ਤੁਹਾਡੇ ਏਰੀਆ ਦੇ ਨਾਮ ਤੇ ਕਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ, ਕਿੰਨੇ ਕੁ ਪੈਸਿਆਂ ਦੀ, ਮੈਨੂੰ ਕਮੈਂਟ ਨੀਚੇ ਪਾ ਦਿਓ ਤੇ ਉਸ ਹਿਸਾਬ ਨਾਲ ਆਪਾਂ ਤੁਹਾਡੇ ਏਰੀਆ 'ਚੋਂ ਜਲਦੀ ਆਪਾਂ ਉਹੀ ਚੀਜ਼ ਲੈ ਕੇ ਆ ਜਾਵਾਂਗੇ ਜੀ। ਤੁਹਾਡੀ ਫਰਮਾਇਸ਼ ਪੂਰੀ ਆਪਾਂ ਕਰ ਦੇਵਾਂਗੇ, ਠੀਕ ਹੈ ਜੀ। ਫਰਮਾਇਸ਼ ਆਪਦੀ ਜ਼ਰੂਰ ਪਾਇਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਇੱਕ ਵਾਰ ਫਿਰ ਤੋਂ ਕਹਿਣਾ ਜੀ, ਆਪਣੇ ਚੈਨਲ ਦਾ whatsapp number ਤੁਸੀਂ ਸਾਰੇ ਜਣੇ ਨੋਟ ਕਰ ਸਕਦੇ ਹੋ ਜੀ। ਨੀਚੇ ਸੱਜੇ ਹੱਥ ਨੂੰ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਸਾਰੀ ਵੀਡੀਓ 'ਚ ਹੀ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਵੀ ਐਡ ਕਰਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਕੁਝ ਵੀ ਹੈ ਜੀ, ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ, ਮੋਟਰਸਾਈਕਲ, bullet, ਕੁਝ ਵੀ ਹੈ ਜੀ, ਤੁਸੀਂ ਆਪਣੇ ਕੋਲੇ ਇੱਕ ਵਧੀਆ ਵੀਡੀਓ ਬਣਾ ਕੇ ਭੇਜ ਸਕਦੇ ਹੋ ਤੇ ਪੰਜ ਤੋਂ ਸੱਤ ਵਧੀਆ ਫੋਟੋਆਂ ਖਿੱਚ ਕੇ ਭੇਜ ਸਕਦੇ ਹੋ ਤੇ ਪੂਰੀ ਜਾਣਕਾਰੀ ਜੀ ਤੇ ਆਪਣੇ ਕੋਲੇ ਭੇਜ ਦਿਓ, ਫਰੀ ਦੇ ਵਿੱਚ ਐਡ ਆਪਾਂ ਲਗਾ ਦਾਂਗੇ। ਬਸ ਬੇਨਤੀ ਵਾਲੀ ਗੱਲ ਹੈ ਜੀ, ਰੇਟ ਬਸ ਹਿਸਾਬ ਹਿਸਾਬ ਦਾ ਲਾ ਕੇ ਭੇਜਿਓ।
ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਆਪਣੇ ਕੋਲੇ ਹੁਣ ਮੋਟਰਸਾਈਕਲ ਇੱਕ ਮਾਲਕ ਨੇ ਭੇਜਿਆ ਸੇਲ ਵਾਸਤੇ। ਮੋਟਰਸਾਈਕਲ ਨੌ ਮਾਡਲ ਹੈ, ਬਾਰ੍ਹਵੇਂ ਮਹੀਨੇ ਦਾ, ਕੰਡੀਸ਼ਨ ਆਲ ਓਕੇ ਹੈ, ਸਪਲੈਂਡਰ ਹੈ ਜੀ। ਤੀਹ ਹਜ਼ਾਰ ਰੁਪਿਆ ਇਹਨਾਂ ਨੇ ਕਿਹਾ, ਸਰਵਿਸ ਨਵੀਂ ਹੋਈ ਹੈ, ਟਾਇਰ ਨਵੇਂ ਨੇ, ਏਰੀਆ ਜੀ ਸੰਗਰੂਰ ਤੇ ਕੰਡੀਸ਼ਨ ਵਧੀਆ ਤੁਹਾਡੇ ਸਾਹਮਣੇ ਹੈ, ਸਰਵਿਸ ਸਰਵਿਸ ਹੋਈ ਹੈ, ਚੱਲਦਾ ਵਧੀਆ। ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ ਆਹ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਤੁਸੀਂ ਗੱਲ ਕਰਨੀ ਹੋਵੇ ਕੋਈ ਵੀ ਕਰ ਸਕਦੇ ਹੋ। ਸਪਲੈਂਡਰ ਦੀ ਗੱਲ ਹੋ ਗਈ ਤੇ ਹੁਣ ਤੁਸੀਂ bullet ਦੇਖੋ ਜੀ। bullet ਆਪਣੇ ਕੋਲੇ ਮਾਲਕ ਨੇ ਭੇਜਿਆ, ਸਤਾਰਾਂ ਮਾਡਲ ਹੈ, ਨਵੀਂ ਕੰਡੀਸ਼ਨ ਹੈ ਤੇ ਕੁੱਲ ਇੱਕੀ ਹਜ਼ਾਰ ਚੱਲਿਆ ਹੋਇਆ। ਲਹਿਰਾ ਇਹਨਾਂ ਦਾ ਏਰੀਆ, ਇੱਕ ਇਕਤਾਲੀ ਡਿਮਾਂਡ ਹੈ, ਕੰਡੀਸ਼ਨ ਆਲ ਓਕੇ ਹੈ, ਫਸਟ ਓਨਰ ਹੈ ਜੀ। ਤੇ ਟਾਇਰਾਂ ਦੇ ਵਿੱਚ ਤੁਸੀਂ ਅਲਾਈ ਦੇਖ ਸਕਦੇ ਹੋ, ਬਹੁਤ ਜ਼ਿਆਦਾ ਘੈਂਟ ਮਾਲਕ ਨੇ ਪਵਾ ਰੱਖਿਆ, ਸਰਵਿਸ ਸਰਵਿਸ ਨਵੀਂ ਹੋਈ ਹੈ, ਨੁਕਸ ਕੋਈ ਨਹੀਂ ਹੈਗਾ, ਵਧੀਆ bullet ਹੈ ਤੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜੀ, ਤੁਸੀਂ ਗੱਲ ਕਰ ਸਕਦੇ ਹੋ ਮਾਲਕ ਨਾਲ। ਹੁਣ ਆਪਾਂ ਗੱਲ ਕਰਾਂਗੇ ਵੈਗਨਰ ਗੱਡੀ ਦੀ। ਆਪਣੇ ਕੋਲੇ ਬਠਿੰਡੇ ਏਰੀਆ 'ਚ ਮਾਲਕ ਨੇ ਭੇਜੀ ਹੈ, ਕੰਡੀਸ਼ਨ ਆਲ ਓਕੇ ਹੈ ਤੇ ਪੈਂਹਠ ਹਜ਼ਾਰ ਮਾਲਕ ਨੇ ਮੰਗ ਕੀਤੀ ਹੈ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਗੱਡੀ ਦੋ ਹਜ਼ਾਰ ਛੇ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਸਰਵਿਸ ਸਰਵਿਸ ਹੋਈ ਹੈ, ਚਲਾਉਣ ਦੇ ਵਿੱਚ ਕੋਈ ਨੁਕਸ ਨਹੀਂ। ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਗੱਲ ਤੁਸੀਂ ਆਪੇ ਕਰ ਸਕਦੇ ਹੋ। ਬਾਕੀ ਪੂਰੀ ਗੱਡੀਆਂ ਦੀ ਆਪਾਂ ਗੱਲ ਕਰ ਲਈ, ਮਸ਼ੀਨਰੀਆਂ ਦੀ ਗੱਲ ਹੋ ਗਈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਕਮੈਂਟ ਕਰਕੇ ਦੱਸਿਓ ਵੀ ਵਧੀਆ ਲੱਗੀ ਹੈ, ਚੰਗੀ ਲੱਗੀ ਹੈ। ਤੇ ਕੋਈ ਮਸ਼ੀਨਰੀ ਦਾ ਰੇਟ ਜ਼ਿਆਦਾ ਲੱਗਿਆ ਤਾਂ ਤੁਸੀਂ ਉਹ ਵੀ ਦੱਸਿਓ, ਤੇ ਕਿਹੜੀ ਮਸ਼ੀਨਰੀ ਦਾ ਰੇਟ ਤੁਹਾਨੂੰ ਠੀਕ ਲੱਗਿਆ ਉਹ ਵੀ ਦੱਸਿਓ। ਠੀਕ ਹੈ ਜੀ, ਆਪਦੀ ਰਾਏ ਜ਼ਰੂਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਪੱਕੇ ਤੌਰ ਤੇ ਜੁੜ ਜਾਓ। ਠੀਕ ਹੈ ਜੀ, ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ। ਕਿਸੇ ਨੇ ਐਡ ਕਰਵਾਉਣੀ ਹੋਵੇ ਤਾਂ ਆਪਣੇ ਕੋਲੇ ਭੇਜ ਕੇ ਕਰਵਾ ਸਕਦੇ ਹੋ। WhatsApp number ਆਪਣਾ ਹਰੇ ਜਿਹੇ ਅੱਖਰਾਂ ਦੇ ਵਿੱਚ ਸਾਰੀ ਵੀਡੀਓ 'ਚ ਨੀਚੇ ਚੱਲਦੇ ਰਹਿੰਦੇ ਜੀ।